ਸਾਰੇ ਭਰਾਵਾਂ ਨੂੰ ਸਵਾਗਤ ਆ ਆਪਣਾ YouTube channel ਤੇ, Facebook page ਤੇ। ਜੋ ਪ੍ਰੀ ਵੀਰ ਆਪਣੇ ਨਾਲ ਜੁੜੇ ਆ ਨਵੇਂ, ਜੋ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਰਸੂਲਪੁਰ ਦੇ ਵਿੱਚ, ਅੱਜ ਆਪਣੀ ਇਹ ਵੀਡੀਓ ਕੰਮ ਦੇ ਪ੍ਰਤੀ ਨਹੀਂ ਗੀ। ਅੱਜ ਵਾਲੀ ਵੀਡੀਓ ਦੇ ਵਿੱਚ ਤਿੰਨ ਡੰਗਰ ਆਪਾਂ ਸੇਲ ਲਈ ਲੈ ਕੇ ਆਂਦੇ ਆ, ਬਹੁਤ ਵਧੀਆ ਜਾਨਵਰ ਲੈ ਕੇ ਆਂਦੇ ਆ। ਜਿਹੜੇ ਨੋਰਮਲ ਵੀਰ ਭਰਾ ਜਿਨ੍ਹਾਂ ਨੇ ਮਤਲਬ ਘਰੇ ਦੁੱਧ ਤੇ ਪਸ਼ੂ ਲਾਉਣੇ ਆ ਜਾਂ ਥੋੜ੍ਹੇ ਦੁੱਧ ਵਾਲੀਆਂ ਗਾਈਆਂ ਚਾਹੀਦੀਆਂ, ਦਸ ਬਾਰਾਂ ਲੀਟਰ ਵਾਲੀਆਂ, ਮਤਲਬ ਨੋਰਮਲ ਰੇਂਜ ਦੇ ਵਿੱਚ, ਅੱਜ ਉਹਨਾਂ ਲਈ ਆਪਾਂ ਚੰਗੇ ਜਾਨਵਰ ਲੈ ਕੇ ਆਏ ਆ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ, ਆ ਪਹਿਲਾ ਨੰਬਰ ਗਾਂ, ਇਹਦਾ ਕੀ ਡਿਟੇਲ ਆ ਜੀ ਇੱਕ ਨੰਬਰ ਦੀ?
ਆ ਖੋਲ ਕੇ ਦਿਖਾ ਦੇ ਜੀ। ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ ਬਾਈ।
ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ।
ਹਾਂ ਬਾਈ, ਬੱਚਾ ਹੈ ਨਹੀਂ ਇਹਦਾ।
ਬੱਚਾ ਹੈ ਨਹੀਂ ਗਾ ਜੀ।
ਦੁੱਧ ਬਾਰਾਂ ਕਿਲੋ ਬਾਈ।
ਬਾਰਾਂ ਕਿਲੋ ਦੁੱਧ ਕੰਡੇ ਵਾਲਾ ਬਾਈ।
ਕੰਡੇ ਵਾਲਾ ਬਾਈ, ਕੰਡੇ ਵਾਲਾ।
ਇੱਕ ਬਾਈ ਕਈ ਵੀਰ ਭਰਾ ਕਈ ਵੈਸੇ ਹੀ ਕਹਿ ਦਿੰਦੇ ਆ ਬਾਈ ਦੁੱਧ ਇੰਨਾ ਇੰਨਾ, ਕਹਿਣ ਲਈ ਹੈ ਕਿ ਪੂਰਾ ਵਾਕਈ?
ਕਹਿਣ ਲਈ ਨਹੀਂ ਗੇ ਬਾਈ, ਹੈਗਾ ਵਾ, ਭਾਵੇਂ ਦੋ ਡੰਗ ਆਪਣੇ ਘਰੇ ਚੋ ਕੇ ਲੈ ਜੇ ਯਾਰ।
ਹਾਂਜੀ, ਠੀਕ ਹੈ ਵੀ ਤਸੱਲੀ ਕਰਕੇ ਲਿਆ ਸਕਦੇ ਆ।
ਤਸੱਲੀ ਕਰਕੇ, ਵਹਿੜ ਵੀ ਵੱਡੀ ਆ, ਕੱਦ ਕਾਠ ਦੀ।
ਠੀਕ ਹੈ ਜੀ। ਇੱਧਰ ਨੂੰ ਲਿਆ, ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ, ਲੈ ਚੱਲ, ਲੈ ਚੱਲ। ਬਾਰਾਂ ਕਿਲੋ ਦੁੱਧ ਆ ਜੀ। ਮਹੀਨਾ ਸਵਾ ਮਹੀਨਾ, ਡੇਢ ਮਹੀਨਾ ਜੀ, ਡੇਢ ਮਹੀਨਾ ਹੋ ਗਿਆ ਸੂਈ ਨੂੰ ਜੀ।
ਡੇਢ ਮਹੀਨਾ।
ਜਿਸ ਕਿਸੇ ਵੀਰ ਨੇ ਵੀ ਘਰੇ ਦੁੱਧ ਤੇ ਗਾਂ ਲਾਉਣੀ ਹੈ, ਗਾਂ ਬਹੁਤ ਚੰਗੀ ਆ, ਗਾਂ ਦੀ ਬਾਡੀ ਬਣਤਰ ਬਹੁਤ ਚੰਗੀ ਆ। ਬਾਕੀ ਥਣ ਲੇਵੇ ਦੀ ਬਾਈ ਓਕੇ ਆ ਜੀ, ਕੋਈ ਭੂਰ ਸ਼ਰਲਾ ਤਾਂ ਨਹੀਂ ਗਾ ਜੀ?
ਹਾਂ ਬਾਈ, ਜਮਾ ਓਕੇ ਆ। ਨਾ ਬਾਈ, ਜਮਾ ਓਕੇ ਆ ਬਾਈ, ਭਾਵੇਂ ਥਣਾਂ ਤੇ ਹੱਥ ਆ ਦੇ ਫੇਰੀ ਜਾਂਦਾ ਮੁੰਡਾ।
ਚੋਣ ਚਾਂ ਨੂੰ ਸੀਲ ਹੈ ਜੀ। ਆ ਤੁਹਾਡੇ ਸਾਹਮਣੇ ਆ ਜੀ। ਆਪਣਾ ਕੰਮ ਆ ਵੀਡੀਓ ਬਣਾਉਣ ਦਾ ਜੀ, ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਐਂਗਲਾਂ ਤੋਂ ਪਸ਼ੂ ਦਿਖਾਉਣਾ, ਬਾਕੀ ਤੁਸੀਂ ਤਸੱਲੀ ਆਪਦੀ ਆਪ ਕਰਨੀ ਆ, ਆਪਦੀ ਤਸੱਲੀ ਨਾਲ ਆਪਦੀ ਪਰਖ ਨਾਲ ਤੁਸੀਂ ਪਸ਼ੂ ਲੈਣਾ ਹੈ। ਬਾਈ ਜੀ ਇਹਦੀ ਕੀ ਮੁੱਲਵਾੜੀ ਕੀ ਕਰਦੇ?
ਇਹ ਚਾਲੀ ਚੋਂ ਮਾਨਦਾਨ ਕਰ ਦਾਂਗੇ ਬਾਈ।
ਚਾਲੀ ਚੋਂ ਮਾਨਤਾਨ ਕਰਾਂਗੇ ਚਾਲੀ ਹਜ਼ਾਰ ਦੇ।
ਹਾਂ, ਵੈੜ ਵੱਡੀ ਆ, ਕੋਈ ਐ ਛੋਟੀ ਨਾ ਸਮਝੇ।
ਹਾਂਜੀ ਹਾਂਜੀ, ਤੁਹਾਨੂੰ ਇਧਰ ਸਾਈਡ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ ਜੀ।
ਬਾਕੀ ਰਾਜੀ ਬਲੀ ਆ, ਫੁੱਲ ਆ, ਦੁੱਧ ਵੱਧ ਵੀ ਜਾਊਗੀ ਬਾਈ।
ਬੈਡ ਦੀ ਬੇਲ ਬੂਲ ਬਹੁਤ ਆ ਜੀ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦੇ ਆ, ਥਣ ਬਹੁਤ ਵਧੀਆ ਲੱਗੇ ਹੋਏ ਆ। ਚਾਲੀ ਹਜ਼ਾਰ ਚੋਂ ਮਾਨਤਾਨ ਹੋਊਗਾ ਜੀ। ਚੰਗੀ ਵੈੜ ਆ ਜੀ। ਹਾਂਜੀ, ਇਹ ਦੋ ਨੰਬਰ ਦੀ ਡਿਟੇਲ ਜੀ।
ਇਹਨੂੰ ਬਾਈ ਮੰਨ ਕੇ ਚੱਲ ਮਹੀਨੇ ਉੱਤੇ ਇਹਨੂੰ ਹੋ ਗਿਆ ਸੂਈ ਨੂੰ, ਉਹ ਉਧਰ ਵੱਛੀ ਖੜੀ ਇਹਦੀ, ਇਹ ਕਿਸੇ ਨੇ ਸਾਂਭੀ ਨਹੀਂ ਯਾਰ ਵੈੜ।
ਠੀਕ ਹੈ ਜੀ, ਠੀਕ ਹੈ ਜੀ। ਮਹੀਨੇ ਉੱਪਰ ਹੋ ਗਿਆ ਸੂਈ ਨੂੰ, ਮਗਰ ਵੱਛੀ ਆ।
ਠੀਕ ਆ, ਹਾਂ, ਮਗਰ ਵੱਛੀ ਆ। ਇਹ ਥੱਲੇ ਇਸ ਟਾਈਮ ਅੱਠ ਕਿਲੋ ਦੁੱਧ ਆ ਬਾਈ।
ਦੁੱਧ ਪੂਰਾ ਨੈਟ ਕੰਡੇ ਵਾਲਾ ਜੀ।
ਨੈਟ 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 ਇਹਦਾ ਚਿਚੜਾਂ ਦੀ ਖਾਧੀ ਪਈ ਆ, ਚਾਰ ਦਿਨ ਕੱਢ, ਭਾਵੇਂ ਯਾਰ ਚਾਰ ਟਾਈਮ ਚ ਹੋਵੇ।
ਦੋ ਟਾਈਮ ਦੋ ਟਾਈਮ ਚੋ ਸਕਦੇ ਆ ਜੀ। ਕੋਈ ਮਤਲਬ ਵਾਧੂ ਥਣ ਨਹੀਂ, ਚਾਰ ਹੀ ਥਣ ਆ ਜੀ।
ਵੈੜ ਬਾਈ ਜਾਤ ਬਰੀਡ ਦੀ ਬਹੁਤ ਆ।
ਸੂਆ ਸੂਆ ਕਿੰਨਵਾਂ ਜੀ?
ਸੂਆ ਦੂਜਾ ਹੋਊ ਬਾਈ ਇਹ।
ਦੂਜਾ ਸੂਆ ਜੀ।
ਜਾਤ ਜੂਤ ਦੀ ਵੈੜ ਚੰਗੀ ਆ, ਜਾਂ ਚਿਚੜਾਂ ਦੀ ਖਾਧੀ ਪਈ ਆ ਵੈੜ।
ਹਾਂਜੀ, ਹਾਂਜੀ, ਵੈੜ ਚੰਗੀ ਆ ਜੀ, ਨਵਾਂ ਅੰਗ ਆ, ਕੋਈ ਪੱਕੇ ਹੀ ਨਹੀਂ ਗਾਂ ਜ਼ਿਆਦੇ ਉਮਰ ਦੀ, ਨਵਾਂ ਹਾਣ ਆ ਜੀ। ਜੇ ਇਹਦੀ ਆਪਾਂ ਚੰਗੀ ਮਤਲਬ ਵੀ ਗੌਰ ਵਾਲੇ ਥਾਂ, ਜਾਵੜੀ ਸੇਵਾ ਵਾਲੇ ਥਾਂ, ਹਾਂ ਦਸ ਬਾਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਪਿਆ ਦੂਗੀ ਬਾਈ।
ਬਾਰਾਂ ਕਿਲੋ ਦੁੱਧ ਤਾਂ ਨਾਰਮਲੀ ਚਵਾ ਦੂ ਬਾਈ ਇਹ। ਬਾਕੀ ਕ੍ਰੋਸ ਅੰਗ ਆ, ਇਹ ਗਰਮੀ ਨਹੀਂ ਮੰਨਣੀ ਇਹਨੇ।
ਹਾਂ ਇੰਨਾ, ਹਾਂਜੀ, ਇਹ ਦਿਨਾਂ ਦੇ ਵਿੱਚ ਬਾਕੀ ਬਾਈ ਗਰਮੀ ਦੇ ਵਿੱਚ ਕ੍ਰੋਸ ਅੰਗ ਜ਼ਿਆਦਾ ਵਧੀਆ ਰਹਿੰਦਾ, ਇਹਨਾਂ ਦੀ ਫੈਟ ਵੀ ਵਧੀਆ ਆਉਂਦੀ ਆ, ਬਾਕੀ ਗਰਮੀ ਨਹੀਂ ਜ਼ਿਆਦਾ ਮੰਨਦੀਆਂ ਜੀ।
ਐਰ ਸ਼ਹਿਰ ਬੱਚੀ ਇਹਦੇ ਮਗਰ,
ਬੱਚੀ ਵੀ ਤੁਹਾਨੂੰ ਦਿਖਾਉਣੇ ਜੀ, ਇੱਕ ਮਿੰਟ। ਆਹ ਬੱਚੀ ਹੈ ਜੀ ਉਹਦੇ ਮਗਰ, ਮਹੀਨੇ ਤੋਂ ਪਲੱਸ ਹੋ ਗਿਆ ਸੂਈ ਨੂੰ ਜੀ। ਐਰ ਸ਼ਹਿਰ ਦੀ ਬੱਚੀ ਆ ਉਹਦੇ ਮਗਰ ਜੀ। ਇਹ ਵੀ ਸੀਲ ਹੈ ਜੀ ਚੋਣ ਨੂੰ, ਥਣ ਲੇਵਾ ਓਕੇ ਜਮਾ ਜੀ।
ਜਮਾਂ ਠੰਡੀ ਸੀਲ ਆ ਬਾਈ। ਥਣਾਂ ਨੂੰ ਭਾਵੇਂ ਹੁਣ ਹੱਥ ਲਾ ਲਾ, ਬਾਥਰੂਮ ਕਰਿਆ ਆਊਗੀ, ਮੰਨ ਕੇ ਪਿਸ਼ਾਬ ਕਰਿਆ, ਪਸਮਾ ਕਰਿਆ ਆਊਗੀ।
ਠੀਕ ਹੈ ਜੀ। ਇਹਦਾ ਮੁੱਲ ਵਾੜੀ ਬਾਈ ਜਾਇਜ਼ ਆ ਕੀ ਰਹੂਗਾ?
ਇਹ ਆਪਾਂ ਅਠਾਈ ਚੋਂ ਮਾਨਤਾਨ ਕਰ ਦਾਂਗੇ ਇਹਦਾ ਬਾਈ।
ਅਠਾਈ ਹਜ਼ਾਰ ਚ ਮਾਨਤਾਨ ਜੀ।
ਹਾਂ ਬਾਈ,
ਠੀਕ ਹੈ ਜੀ। ਇਹ ਵੀ ਤੁਹਾਨੂੰ ਕਿਸਾਨ ਵੀਰੋ ਸਾਈਡ ਤੋਂ ਵੀ ਦਿਖਾ ਦਿੰਨੇ ਆ। ਬੈੜ ਦਾ ਨਵਾਂ ਹਾਣ ਆ ਜੀ, ਥਣ ਥੁਣ ਚਾਰੇ ਇੱਕੋ ਜਿਹੇ ਆ ਜੀ।
ਇਹਦਾ ਸਾਂਭਣ ਵਾਲੀ ਆ ਵੈੜ, ਚਾਰ ਦਿਨ ਇਹਨੂੰ ਲੇਟੀ ਪੈ ਗਈ ਨਾ ਦੁੱਧ ਤੇ ਇਹਨੇ ਪੂਰਾ ਆ ਜਾਣਾ। ਮੈਂ ਚਾ ਚਿੱਚੜਾ ਨਹੀਂ ਖਾਧੀ ਇੱਕ
ਹਾਂ, ਬਾਈ ਦਾ ਕੰਮ ਸੇਲ ਪਰਚੇਜ ਦਾ ਜੀ, ਇਸ ਕਰਕੇ ਕੋਈ ਪਸ਼ੂ ਕਿਹੇ ਘਰੋਂ ਆਉਂਦਾ, ਕੋਈ ਕਿਸ ਤਰ੍ਹਾਂ ਦੇ ਘਰੋਂ ਚੋਂ ਆਉਂਦਾ ਵੀ ਜੇ ਇਹੀ ਵੈੜ ਦੀ ਚੰਗੀ ਸੇਵਾ ਹੋਣ ਲੱਗ ਗਈ ਪੰਜ ਸੱਤ ਦਿਨ, ਹਫ਼ਤਾ।
ਬਾਈ, ਚਾਰ ਦਿਨ ਆਪਣੇ ਘਰੇ ਖੜ ਗਈ, ਆਪਾਂ ਦਸ ਕਿਲੋ ਦੁੱਧ ਚਵਾ ਕੇ ਦੇ ਦਾਂਗੇ, ਕੋਈ ਬੰਦਾ ਸਾਈ ਕਰ ਲੇ ਆਪਣੇ।
ਹਾਂਜੀ ਬਿਲਕੁਲ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਅਠਾਈ ਹਜ਼ਾਰ ਚੋਂ ਮਾਨਤਾਨ ਹੋਊਗਾ ਜੀ ਦੋ ਨੰਬਰ ਵੈੜ ਦਾ। ਹੁਣ ਆ ਜਾਓ ਤਿੰਨ ਨੰਬਰ ਵੈੜ 'ਤੇ ਜੀ। ਤਿੰਨ ਨੰਬਰ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਸੂਈ ਆ, ਜਰਸੀ ਦੇ ਐਰ ਸ਼ਹਿਰ ਦਾ ਕ੍ਰਾਸ ਆ ਬਾਈ ਇਹ।
ਹਾਂਜੀ, ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਆ ਗਿਆ ਜੀ।
ਅੱਜ ਸੱਤਵਾਂ ਦਿਨ ਆ ਸੂਈ ਨੂੰ ਇਹਨੂੰ।
ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਬੱਚਾ ਬਾਈ, ਬੱਚਾ ਉਧਰ ਬੰਨਿਆ ਹੋਇਆ ਦਿਖਾ ਦੇ।
ਠੀਕ ਹੈ ਜੀ। ਥਣ ਇਹਦੇ ਵੀ ਚਾਰ ਹੀ ਹੈ ਜੀ, ਕੋਈ ਫੋੜ ਛਾਕ ਨਹੀਂ ਗੀ।
ਦਸ ਕਿਲੋ ਦੁੱਧ ਹੋਊ ਇਹਦੇ ਥੱਲੇ ਬਾਈ, ਕੰਡੇ ਵਾਲਾ ਬਾਈ, ਕੰਡੇ ਵਾਲਾ।
ਦਸ ਕਿਲੋ ਦੁੱਧ ਕੰਡੇ ਵਾਲਾ ਜੀ।
ਬਾਰਾਂ ਕਿਲੋ ਦੁੱਧ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ, ਇਹ ਆਪਣੇ ਕੋਲੇ ਆਈ ਹੋਈ ਆ।
ਠੀਕ ਹੈ ਜੀ। ਇਹਦਾ ਬੱਚਾ ਜੀ ਉਹ ਖੜਾ ਜੀ, ਇੱਕੋ ਮਿੰਟ ਬਾਈ ਰੋਕ ਲਈਗਾ, ਉਹ ਬੱਚਾ ਖੜਾ ਜੀ ਇਹਦਾ।
ਉਹ ਬੱਚਾ ਉਧਰ ਖੜਾ ਦਿਖਾ ਦੇ।
ਹਾਂਜੀ, ਦਿਖਾਓ ਜੀ ਤੋਰ ਕੇ। ਚਲੋ ਜੀ,
ਚੱਲ
ਦਸ ਕਿਲੋ ਦੁੱਧ ਹੈ ਜੀ, ਸੱਤ ਅੱਠ ਦਿਨ ਹੋ ਗਏ ਸੂਈ ਨੂੰ ਵੀਰੇ?
ਹਾਂ ਬਾਈ, ਇਹ ਥੋੜੀ ਜੀ ਨਾ ਉਹਨਾਂ ਦੇ ਕਹਿਣ ਦੇ ਮੁਤਾਬਕ ਕੱਚੀ ਸੂਪੀ ਸੀਗੀ, ਇੱਕ ਅੱਧਾ ਦਿਨ ਪਹਿਲਾਂ ਸੂਪੀ ਸੀਗੀ, ਵੈੜ ਨੇ ਝੋਲੀ ਝਾਲੀ ਚੰਗੀ ਕੱਢਣੀ ਸੀਗੀ।
ਸੱਤ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਦਸ ਕਿਲੋ ਇਸ ਟਾਈਮ।
ਦਸ ਕਿਲੋ ਦੁੱਧ ਆ ਜੀ, ਸੱਤ ਅੱਠ ਦਿਨ ਚ ਵੀ ਥੋੜ੍ਹੀ ਬੱਚੇ ਦਾ ਕਰਦੀ ਹੈ ਜੀ। ਸਾਨੂੰ ਪਤਾ ਹੀ ਲੱਗ ਗਿਆ, ਸੱਜਰ ਪਸ਼ੂ ਹੈ ਜੀ, ਤਾਜ਼ਾ ਸੂਇਆ ਪਸ਼ੂ ਬੱਚੇ ਦਾ ਤਕਰੀਬਨ ਕਰਦੇ ਹੀ ਹੈ ਜੀ। ਬੈੜ ਇਹ ਵੀ ਬਹੁਤ ਚੰਗੀ ਆ, ਚੰਗੀ ਇਹਦੀ ਵੀ ਗੌਰ ਹੋ ਗਈ। ਬੈੜ ਇਹ ਵੀ ਦੁੱਧ ਪਿਆਉਣ ਵਾਲੀ ਆ, ਕਰਮ ਵਾਲੀ।
ਬਾਕੀ ਗਰਮੀ ਗੁਰਮੀ ਇਹ ਵੀ ਨਹੀਂ ਮੰਨਦੀ।
ਬਾਰਾਂ ਚੌਦਾਂ ਕਿਲੋ ਦੁੱਧ ਤਾਂ ਪਿਆਉਣਾ ਚਾਹੀਦਾ, ਇੰਨਾ ਕੁ ਦੁੱਧ ਤਾਂ ਕੋਈ ਮਹਿਣਾ ਨਹੀਂ ਰੱਖਦਾ ਇਹਦੇ ਲਈ। ਬਾਕੀ ਇਹ ਵੀ ਇੱਕ ਗਰਮੀ ਵਾਲਾ ਤੋਹਫਾ ਹੀ ਕਹਿ ਸਕਦੇ ਹਾਂ ਆਪਾਂ ਵੀ ਗਰਮੀ ਨਹੀਂ ਮੰਨਦੀਆਂ, ਕਿਉਂਕਿ ਇਹ ਇਹ ਦਿਨਾਂ ਦੇ ਵਿੱਚ ਕ੍ਰੋਸ ਅੰਗ ਦਾ ਜਾਨਵਰ ਜ਼ਿਆਦਾ ਵਧੀਆ ਰਹਿੰਦੇ ਆ। ਕ੍ਰੋਸ ਅੰਗ ਦੇ ਵਿੱਚ ਬਈ ਮੇਨ ਖਾਸੀਅਤ ਆ ਵੀ ਉਹ ਗਰਮੀ ਘੱਟ ਮੰਨਦੇ ਆ, ਕਿਉਂਕਿ ਸੀਜ਼ਨ ਆ ਜਾਣਾ ਮੂਹਰੇ ਝੋਨੇ ਦਾ, ਉਦੋਂ ਦੁੱਧ ਦੀ ਵੀ ਲੋੜ ਹੁੰਦੀ ਹੈ, ਦੁੱਧ ਵੀ ਇਹਨਾਂ ਦਾ ਦੁੱਧ ਵੀ ਇਹਨਾਂ ਦਾ ਵਧੀਆ ਹੁੰਦਾ।
ਥਾਣਾ ਥੋਣਾ ਨੂੰ ਹੱਥ ਲਾ ਕੇ ਦਿਖਾ ਦੇ, ਪੂਰੀ ਠੰਡੀ ਸੀਲ ਆ। ਇਹ ਤਾਂ ਊਂ ਆਪਾਂ ਤੋਰ ਦੇ ਕਰਕੇ ਬਛਰੂ ਦਾ ਕਰਦੀ, ਕੋਈ ਲੱਤ ਸੜ ਕਰ ਗਈ ਪਸ਼ੂ ਆਪਣੇ ਘਰੇ ਬਣ ਜੇ ਬਾਈ।
ਠੀਕ ਹੈ ਜੀ। ਬਾਈ ਜੀ ਕਹਿੰਦਾ ਤਿੰਨੇ ਜਾਨਵਰ ਸਾਡੇ ਚੋਣ ਨੂੰ, ਚਵਾਈ ਨੂੰ ਬਿਲਕੁਲ ਸੀਲ ਹੋਣਗੇ, ਚੁਆਈ ਵੱਲੋਂ, ਥਣਾਂ ਵੱਲੋਂ ਫੁੱਲ ਗਰੰਟੀ ਸਾਡੀ ਤਿੰਨਾਂ ਡੰਗਰਾਂ ਦੀ। ਜਿਹੜਾ ਵੀ ਤੁਹਾਡੇ ਡੰਗਰ ਪਸੰਦ ਆਉਂਦਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਇਹਦੀ ਮੁੱਲਵਾੜੀ ਕਿੰਨਾ ਜਾਇਜ਼ ਆ?
ਇਹ ਆਪਾਂ ਅਠੱਤੀ ਚੋਂ ਮਾਨਤਾਨ ਕਰ ਦਾਂਗੇ ਬਾਈ ਇਹਦਾ।
ਅਠੱਤੀ ਹਜ਼ਾਰ ਚੋਂ ਮਾਨਤਾਨ ਹੋਊਗਾ।
ਹਾਂ, ਜੇ ਕੋਈ ਤਿੰਨੇ ਵਹਿੜਾਂ ਇਕੱਠੀਆਂ ਲੈਂਦਾ, ਆਪਾਂ ਪਹੁੰਚ ਫ੍ਰੀ ਕਰ ਦਾਂਗੇ ਬਾਈ,
ਠੀਕ ਆ ਬਾਈ। ਹਾਂਜੀ, ਜੇ ਵੱਡੀ ਬਾਈ ਦੀ ਆਫਰ ਆ ਗਈ, ਜੇ ਤਿੰਨੇ ਵਹਿੜਾਂ ਕੋਈ ਇਕੱਠੀਆਂ ਲੈਂਦਾ, ਬਾਈ ਕਹਿੰਦਾ ਵੀ ਆਪਾਂ ਤਿੰਨਾਂ ਵਹਿੜਾਂ ਦੀ ਪਹੁੰਚ ਕਿੰਨੇ ਕਿਲੋਮੀਟਰ?
ਫ੍ਰੀ ਕਰ ਦਾਂਗੇ ਬਾਈ, ਭਾਵੇਂ ਯਾਰ ਤਿੰਨ ਸੌ ਕਿਲੋਮੀਟਰ ਹੋਵੇ।
ਤਿੰਨ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੋਊਗੀ ਜੀ, ਜੇ ਤਿੰਨੇ ਵਹਿੜਾਂ ਆਪਾਂ ਇਕੱਠੀਆਂ ਲੈਂਦੇ ਹਾਂ ਤਾਂ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਜਿਸ ਕਿਸੇ ਵੀਰ ਨੂੰ ਕੋਈ ਵੀ ਡੰਗਰ ਪਸੰਦ ਆਉਂਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਆਪਣਾ ਪੂਰਾ ਹੌਸਲਾ ਵੱਧ ਜੇ।
ਮੋਬਾਈਲ ਨੰਬਰ ਬੋਲ ਦਈਏ ਵੀਰੇ ਵਿੱਚ, ਮੋਬਾਈਲ ਨੰਬਰ ਵੀ ਬੋਲ।
ਹਾਂਜੀ ਹਾਂ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਦੋ ਸੌ ਪੰਦਰਾਂ, ਚੁਹੱਤਰ ਦੋ ਸੌ ਪੰਦਰਾਂ।
ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਦੋ ਸੌ ਪੰਦਰਾਂ, ਇਹ ਨੰਬਰ 'ਤੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂ ਵੀਰੇ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣਾ ਹੌਸਲਾ ਵੱਧ ਸਕੇ। ਪਹਿਲਾਂ ਆਪਾਂ ਵੀਡੀਓ ਆਪਣੇ ਕੰਮ ਵਾਲੀਆਂ ਪ੍ਰਤੀ ਪਾਉਂਦੇ ਸੀ, ਹੁਣ ਜਿਹੜਾ ਵੀ ਕੋਈ ਵੀਰ ਭਰਾ ਖਾਸ ਮਿੱਤਰ ਪਿਆਰਾ ਆਪਣਾ ਕੋਈ ਸੇਲ ਪਰਚੇਜ ਦੀ ਵੀਡੀਓ, ਉਹ ਵੀ ਆਪਣੇ ਚੈਨਲ 'ਤੇ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।